ਵਿਖੇ ਭਾਜਪਾ ਵਰਕਰਾਂ ਦੇ ਵੱਲੋਂ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ ਗਿਆ। ਇਸ ਮੌਕੇ ਤੇ ਪੰਜਾਬ ਦੇ ਸਾਬਕਾ ਮੰਤਰੀ ਡਾਕਟਰ ਹਰਬੰਸ ਲਾਲ, ਭਾਰਤੀ ਜਨਤਾ ਪਾਰਟੀ ਦੇ ਹਲਕਾ ਬੱਸੀ ਦੇ ਇੰਚਾਰਜ ਕੁਲਦੀਪ ਸਿੰਘ ਸਿੱਧੂਪੁਰ ਅਤੇ ਭਾਰਤੀ ਜਨਤਾ ਪਾਰਟੀ ਮੰਡਲ ਦੇ ਪ੍ਰਧਾਨ ਰਾਜੀਵ ਮਲਹੋਤਰਾ ਨੇ ਕਿਹਾ ਕਿ ਭਾਜਪਾ ਦੀ ਜਿੱਤ ਉਹਨਾਂ ਦੇ ਕੰਮਾਂ ਦੀ ਜਿੱਤ ਹੈ। ਦਿੱਲੀ ਦੇ ਵਿੱਚ ਹਰ ਇੱਕ ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕੀਤੇ ਜਾਣਗੇ।
ਜੀ ਸਰ, ਅੱਜ ਬੀਜੇਪੀ ਦੀ ਵੱਡੀ ਜਿੱਤ ਪ੍ਰਾਪਤ ਹੋਈ ਦਿੱਲੀ 'ਚ, ਕੀ ਕਹਿਣਾ ਜੀ ਇਹਦੇ ਬਾਰੇ?
ਦਰਅਸਲ ਦੇਸ਼ ਦੇ ਲੋਕ ਜਿਹੜੇ ਹੈ, ਉਹ ਭਾਰਤੀ ਜਨਤਾ ਪਾਰਟੀ ਜੋ ਦੇਸ਼ ਦੀ ਸਰਕਾਰ ਹੈ, ਨਰਿੰਦਰ ਮੋਦੀ ਦੀ ਅਗਵਾਈ 'ਚ ਕੰਮ ਕਰ ਰਹੀ ਹੈ, ਉਹਨਾਂ ਨੇ ਜੋ ਦੇਸ਼ ਲਈ ਕੰਮ ਕੀਤੇ ਆ, ਉਹਨਾਂ ਨੂੰ ਮੁੱਖ ਰੱਖਦੇ ਹੋਇਆਂ ਦਿੱਲੀ ਦੇ ਲੋਕਾਂ ਨੇ ਇਹ ਸੋਚਿਆ ਵੀ ਸਾਡਾ ਜਿਹੜਾ ਦਿੱਲੀ ਦਾ ਅਸਲ ਵਿਕਾਸ ਹੈ, ਉਹ ਅਸੀਂ ਨਰਿੰਦਰ ਮੋਦੀ ਜੀ ਅਗਵਾਈ 'ਚ ਜੇ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਵਾਂਗੇ, ਉਹਦੇ ਨਾਲ ਦਿੱਲੀ ਦਾ ਬਹੁਤ ਜ਼ਿਆਦਾ ਵਿਕਾਸ ਹੋਏਗਾ ਔਰ ਦਿੱਲੀ ਦੇ ਸਾਰੇ ਵਰਗ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਹੋਵੇਗੀ ਔਰ ਦਿੱਲੀ ਦੇ ਲੋਕ ਇੱਥੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨਗੇ। ਸੋ ਇਸ ਕਰਕੇ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਨੂੰ, ਉਹਨਾਂ ਦੀਆਂ ਨੀਤੀਆਂ ਨੂੰ ਤਿਆਗਦੇ ਹੋਏ, ਉਹਨਾਂ ਦੇ ਝੂਠ ਨੂੰ ਸਮਝ ਗਏ, ਉਹਨਾਂ ਦੀ ਕਰਪਸ਼ਨ ਨੂੰ ਸਮਝ ਗਏ ਦਿੱਲੀ ਦੇ ਲੋਕ। ਇਸ ਕਰਕੇ ਸਭ ਦਿੱਲੀ ਦੇ ਲੋਕਾਂ ਨੇ ਵੱਧ ਚੜ੍ਹ ਕੇ ਜਿਹੜਾ ਹੈ ਉਹ ਸਾਡੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ 'ਚ ਅਸੀਂ ਜਿੱਤੇ ਹਾਂ। 48 ਤੋਂ ਵੱਧ ਉਮੀਦਵਾਰ ਸਾਡੇ ਜਿੱਤ ਕੇ ਦਿੱਲੀ 'ਚ ਅਸੀਂ ਪੂਰੀ ਮੈਜੋਰਟੀ ਦੇ ਨਾਲ ਸਰਕਾਰ ਬਣਾਉਣ ਜਾ ਰਹੇ ਹਾਂ।
ਤੇ ਪੰਜਾਬ ਨੂੰ ਸਰ, 2027 ਦੀ ਇਲੈਕਸ਼ਨ ਹੈ, ਪੰਜਾਬ ਨੂੰ ਵੇਖਦੇ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਨੂੰ ਹੁਣ ਸਿੱਧਾ ਜਿਵੇਂ ਕਹਿੰਦੇ ਹੁੰਦੇ ਵੀ ਸੂਰਜ ਨੂੰ ਦੀਵਾ ਦਿਖਾਉਣ ਦੀ ਲੋੜ ਨਹੀਂ ਹੈ।
ਜੀ।
ਹੁਣ ਦਿੱਲੀ 'ਚ ਬਣੀ ਹੈ, ਹੁਣ ਪੰਜਾਬ 'ਚ ਬਣਨੀ ਹੈ। ਮੋਦੀ ਜੀ ਤਿਆਰ ਬੈਠੇ ਆ, ਪੂਰਾ ਜ਼ੋਰ ਉਹਨੇ ਲਾ ਦੇਣਾ ਹੈ।
ਜੀ।
ਪੰਜਾਬ ਦੇ ਲੋਕਾਂ ਦਾ ਮਨ ਬਣਦਾ ਜਾ ਰਿਹਾ ਹੈ, ਹਰ ਰੋਜ਼ ਤਬਦੀਲੀ ਹੋ ਰਹੀ ਹੈ। ਪੰਜਾਬ ਦੇ ਅੰਦਰ ਬੀਜੇਪੀ ਗੇਨ ਕਰ ਰਹੀ ਹੈ ਔਰ ਜਦੋਂ ਸਮਾਂ ਆਏਗਾ, ਅਸੀਂ ਇੱਥੇ ਵੀ ਸਰਕਾਰ ਬਣਾਵਾਂਗੇ ਔਰ ਪੰਜਾਬ ਦਾ ਵਿਕਾਸ ਨਰਿੰਦਰ ਮੋਦੀ ਦੀ ਅਗਵਾਈ 'ਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਇਹਨਾਂ ਸ਼ਬਦਾਂ ਨਾਲ ਪੰਜਾਬ ਲੋਕਾਂ ਨੂੰ, ਦਿੱਲੀ ਦੇ ਲੋਕਾਂ ਨੂੰ ਅੱਜ ਦੀ ਜਿੱਤ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਚੜ੍ਹਦੀ ਕਲਾ ਦੀ ਕਾਮਨਾ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਦੀ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਦਿੱਲੀ ਨਿਵਾਸੀਆਂ ਨੂੰ ਜਿੱਤ ਦੀ ਮੁਬਾਰਕਬਾਦ ਦਿੰਦਾ ਔਰ ਜਿਹੜੀ ਇਹ ਜਿੱਤ ਦਾ ਸਹੀ ਕਾਰਨ ਇਹ ਹੈ ਕਿ ਦਿੱਲੀ ਦੇ ਲੋਕਾਂ ਨੇ ਦੇਖ ਲਿਆ ਕਿ ਕੇਜਰੀਵਾਲ ਇੱਕ ਝੂਠਾ, ਫਰੇਬੀ, ਬੇਈਮਾਨ, ਕਰਪਟ ਬੰਦਾ ਹੈ। ਕਿਉਂਕਿ ਜਦੋਂ 2020 ਦੇ ਵਿੱਚ ਇਲੈਕਸ਼ਨ ਹੋਏ ਸੀ ਤਾਂ ਕੇਜਰੀਵਾਲ ਸਭਾਵਾਂ ਦੇ ਵਿੱਚ ਜਾ ਕੇ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਤੁਸੀਂ ਮੇਰੇ ਕੀਤੇ ਹੋਏ ਕੰਮਾਂ ਤੇ ਮੈਨੂੰ ਵੋਟ ਮੰਗਣ ਆਇਆ ਮੈਂ, ਵੀ ਜੇ ਮੈਨੇ ਕੰਮ ਕੀਤੇ ਹੋਏ ਤਾਂ ਤੁਸੀਂ ਮੈਨੂੰ ਵੋਟ ਪਾਓ।
ਜੀ।
ਤੁਸੀਂ ਅੱਜ ਦੇ ਜਦੋਂ ਇਹ ਇਲੈਕਸ਼ਨ ਹੋ ਕੇ ਹਟਿਆ ਹੈ ਤਾਂ ਇਹਦੇ ਕਿਸੇ ਵੀ ਸਭਾ 'ਚ ਉਹਨੇ ਇਹ ਗੱਲ ਨਹੀਂ ਕਹੀ ਕਿ ਅਸੀਂ ਕੋਈ ਕੰਮ ਕੀਤਾ ਤਾਂ ਸਾਨੂੰ ਵੋਟ ਪਾਓ, ਕਿਉਂਕਿ ਉਹਨੂੰ ਪਤਾ ਤਾਂ ਕਿ ਮੇਰੀ ਬੇਈਮਾਨੀ, ਮੇਰੀ ਕਰਪਸ਼ਨ ਜਿਹੜੀ ਉਜਾਗਰ ਹੋ ਚੁੱਕੀ ਹੈ।
ਜੀ।
ਤੇ ਉਸੀ ਦਿੱਲੀ ਦੀ ਜਿਹੜੀ ਜਨਤਾ ਦੀ, ਸਮਝਦਾਰ ਜਨਤਾ ਦੀ, ਉਹਨਾਂ ਨੇ ਦੇਖ ਲਿਆ ਵੀ ਅਗਰ ਕੇਜਰੀਵਾਲ ਦੁਬਾਰਾ ਆ ਗਿਆ ਤਾਂ ਇਹ ਦਿੱਲੀ ਨੂੰ ਲੁੱਟ ਕੇ ਖਾ ਜਾਏਗਾ, ਕਿਉਂਕਿ ਇਹਨੇ ਬਹੁਤ ਬੜੇ ਪੱਧਰ ਤੇ ਕਰਪਸ਼ਨ ਕੀਤੀ ਹੈ।
ਜੀ।
ਤੇ ਮੋਦੀ ਜੀ ਤੇ ਵਿਸ਼ਵਾਸ ਜਤਾਉਂਦੇ ਹੋਏ, ਉਹਨਾਂ ਦੀ ਗਰੰਟੀਆਂ ਤੇ ਵਿਸ਼ਵਾਸ ਜਤਾਉਂਦੇ ਹੋਏ ਲੋਕਾਂ ਨੇ, ਦਿੱਲੀ ਵਾਸੀਆਂ ਨੇ ਭਰੋਸਾ ਕੀਤਾ ਹੈ ਤੇ ਜਿਸ ਕਾਰਨ ਬਹੁਤ ਵੱਡੇ ਮਾਰਜਨ ਨਾਲ ਇਹ ਜਿੱਤ ਹੋਈ।
Thank.